Ding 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 ring ding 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 ding.
ਵੇ ਜੀਤੇ ਵੇ, ਗੱਲ ਸੁਣ ਮੇਰੀ ਮਰ ਜਾਣਿਆ, ਤੂੰ ਇਹਦੇ ਲਗਾੜੇ ਮਗਰ ਕਿੱਥੋਂ ਲੱਗ ਗਿਆ? ਇਹਦੇ ਤਾਂ ਦਰਖਤ ਚੱਟੇ ਹੋਏ ਹਰੇ ਨਹੀਂ ਹੋਏ, ਇਹਨੇ ਤਾਂ ਪਾਕਿਸਤਾਨ ਨਹੀਂ ਛੱਡਿਆ। ਉਹ ਨਾ ਨਾ ਭਾਈ ਬੀਬਾ, ਤੈਨੂੰ ਕੋਈ ਭੁਲੇਖਾ ਪੈ ਗਿਆ। ਇਹ ਤਾਂ ਮੁੰਡਾ ਇਧਰੋਂ ਸਾਈਕਲ ਤੇ ਆਉਂਦਾ ਸੀ, ਇਹ ਕਹਿੰਦਾ ਮੈਂ ਚਾਚਾ ਜੀ ਨੂੰ ਮਿਲਣਾ। ਉਹ ਨਾ ਨਾ ਭੈਣੇ, ਤੈਨੂੰ ਭੁਲੇਖਾ ਪੈ ਗਿਆ ਕੋਈ, ਮੈਂ ਤਾਂ ਕੰਮ ਆਇਆ ਸੀ ਚਾਚਾ ਜੀ ਕੋਲੇ। ਲਿਆ ਚਾਚਾ, ਕਰਦੇ ਕੰਮ ਫਿਰ। ਵੇ ਗੱਲ ਸੁਣ ਮੇਰੀ ਜੀਤੇ ਵੇ ਮਰ ਜਾਣਿਓ, ਤੁਹਾਨੂੰ ਇਹਦੇ ਤੱਕ ਚੌਰੇ ਤੱਕ ਬੜੇ ਕੰਮ ਪੈਂਦੇ ਨੇ। ਉਧਰੋਂ ਸੁੱਕਾ ਤੜਕੇ ਹੀ ਉੱਠਦਾ, ਇਹਦੇ ਮਰ ਜਾਣੇ ਦੇ ਪੈਰੀਂ ਹੱਥ ਲਾ ਕੇ ਜਾਂਦਾ। ਵੇ ਜਨਾਨੀ ਤਾਂ ਇਹਦੀ ਰਹੀ ਨੀ। ਉਹ ਨਾ ਨਾ ਬੀਬਾ, ਮਿਹਣੇ ਜੇ ਨਾ ਮਾਰ, ਇਹਨਾਂ ਵਾਲੀਆਂ ਵੀ ਮੇਰੇ ਕਰਕੇ ਹੀ ਨੇ। ਜਿੱਦਣੇ ਮੇਰੇ ਕੋਲ ਆਉਣੋਂ ਹਟ ਗਏ, ਰਹਿਣੀਆਂ ਇਹਨਾਂ ਵਾਲੀਆਂ ਵੀ ਨੀ।
Subscribe now and press the bell icon. Never miss an update.